ਨਮਸਕਾਰ ਦੋਸਤੋ, N89 PUNJAB NEWS ਦੇ ਵਿੱਚ ਤੁਹਾਡਾ ਸਵਾਗਤ ਹੈ। ਦੱਸ ਦਈਏ ਕਿ ਪਿਛਲੇ ਲੰਬੇ ਸਮੇਂ ਤੋਂ ਬਰਸਾਤ ਹੋ ਰਹੀ ਹੈ। ਬਰਸਾਤ ਦੇ ਚਲਦੇ ਰਾਤ ਦੀ ਗੱਲ ਕੀਤੀ ਹੈ, ਰਾਤ ਦੇ ਹਾਲਾਤ ਕਾਫੀ ਜ਼ਿਆਦਾ ਬੰਜਰ ਸੀ, ਜਿਹਦੇ ਕਰਕੇ ਲੋਕ ਡਰ ਚੁੱਕੇ ਦੇ ਆ। ਉੱਥੇ ਹੀ ਅੱਜ ਸਾਡੇ ਚੇਅਰਮੈਨ ਜ- ਸਾਹਿਬ ਜੁੜੇ ਆ, ਗੱਲਬਾਤ ਕਰਾਂਗੇ ਕਿੱਦਾਂ ਇਹ ਦੇਖਦੇ ਹੋ, ਉਹ ਕਿੱਦਾਂ ਦੇ ਹਾਲਾਤ ਸੀ ਸਾਨੂੰ।
ਨਮਸਕਾਰ ਨਿਤਿਨ ਜੀ।
ਸਰ, ਗੱਲ ਕੀਤੀ ਜਾਵੇ ਤਾਂ ਉੱਨੀ ਸੌ ਅਠਾਸੀ ਦੇ ਵਿੱਚ ਵੀ ਹਾਲਾਤ ਹੋਏ ਸੀ ਤੇ ਕਿਵੇਂ ਦੇਖਦੇ ਹੋ, ਕਿਉਂਕਿ ਤੁਹਾਡੇ ਮਾਤਾ ਪਿਤਾ ਨੇ ਦੱਸਿਆ ਹੋਣਾ ਕਿ ਅਠਾਸੀ ਦੇ ਹਾਲਾਤ ਉਹਨਾਂ ਦੇਖੇ ਹੋਣੇ ਆ, ਤੇ ਕਿਵੇਂ ਦੇ ਹਾਲਾਤ ਸੀ ਉਹ ਪਹਿਲਾਂ ਤਾਂ ਇਹ ਗੱਲ ਕੀਤੀ ਹੈ।
ਬਿਲਕੁਲ ਨਿਤਿਨ ਜੀ, ਜਦੋਂ ਅਠਾਸੀ ਦਾ ਜਿਹੜਾ ਫਲੱਡ ਜਾਂ ਹੜ੍ਹ ਆਏ ਆ, ਉਦੋਂ ਮੈਂ ਵੀ ਮੈਂ ਦੋ ਤਿੰਨ ਤਿੰਨ ਕੁ ਸਾਲ ਦਾ ਸੀਗਾ, ਬਟ ਘਰ ਦੇ ਦੱਸਦੇ ਆ ਵੀ ਉਦੋਂ ਜਿਹੜਾ ਇਹ ਦਰਿਆ ਸਾਡਾ ਰਾਵੀ ਹੈ, ਬੜਾ ਉਫਾਨ ਤੇ ਸੀਗਾ ਤੇ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਆ ਉਹ ਥੱਲਲੇ ਏਰੀਏ ਨੂੰ ਝੱਲਣਾ ਪਿਆ ਸੀ। ਜਿਵੇਂ ਸਾਡਾ ਅਹ, ਭੋਆ ਬੈਲਟ, ਕਥਲੌਰ ਸਾਈਡ ਵਗੈਰਾ ਲਗਾ ਲਓ, ਜਾਂ ਅੱਗੇ ਜਿਹੜੇ ਹੋਰ ਦੁਰੰਗਲਾ ਪਿੰਡ ਪੈ ਗਿਆ ਜਾਂ ਫਿਰ ਅੱਗੇ ਡੇਰਾ ਵਗੈਰਾ, ਜਿਹੜੇ ਥੱਲੇ ਦਾ ਏਰੀਆ, ਕਿਉਂਕਿ ਇੱਥੋਂ ਜਿਹੜਾ ਹੈ ਉਹ ਦਰਿਆ ਦੇ ਵਿੱਚੋਂ ਪਾਣੀ ਜਿਹੜਾ ਅੱਗੇ ਨਿਕਲ ਗਿਆ ਸੀ ਤੇ ਇੱਥੋਂ ਦੇ ਲੋਕਾਂ ਨੂੰ ਜਿਹੜਾ ਉਹ ਇੰਨਾ ਜ਼ਿਆਦਾ ਉਹਦਾ ਨੁਕਸਾਨ ਨਹੀਂ ਸੀ ਹੋਇਆ, ਬਟ ਜਿਹੜੇ ਅਹ, ਥੱਲੀ ਬੈਲਟ ਹੈ ਉੱਥੇ ਕਾਫੀ ਨੁਕਸਾਨ ਉਦੋਂ ਹੋਇਆ ਸੀ।
ਜੀ ਬਿਲਕੁਲ, ਗੱਲ ਕੀਤੀ ਜਾਵੇ ਤਾਂ ਦੋ ਤਿੰਨ ਦਿਨ ਤੋਂ ਬਰਸਾਤ ਹੋ ਰਹੀ ਹੈ, ਪ੍ਰਸ਼ਾਸਨ ਦੀਆਂ ਕਿਹੜੀਆਂ ਕਮੀਆਂ ਰਹੀਆਂ, ਕਿਹੜਾ ਇੰਨਾ ਬੜਾ ਪਾਣੀ ਵੱਧ ਚੁੱਕਿਆ? ਕਿਉਂਕਿ ਗੱਲ ਕੀਤੀ ਜਾਵੇ ਤਾਂ ਸਾਡਾ ਕਿਹੜਾ ਪਠਾਨਕੋਟ ਡਿਸਟ੍ਰਿਕਟ ਹੈ, ਇਹ ਬੜਾ ਸੁਰਖੀਆਂ 'ਚ ਰਹਿੰਦਾ। ਇੱਕ ਹੱਸਣ ਵਾਲੀ ਗੱਲ ਹੈ ਕਿ ਇੱਥੇ ਮਾਈਨਿੰਗ ਹੁੰਦੀ ਹੈ ਤੇ ਮਾਈਨਿੰਗ ਹੋਣ ਦਾ ਮਤਲਬ ਹੈ ਕਿ ਵੀਹ ਵੀਹ ਫੁੱਟ ਡੂੰਘੇ ਖੱਡੇ ਵੀ ਦਿਖਾਏ ਗਏ ਆ ਕਿਸ ਵੇਲੇ, ਤੇ ਫੇਰ ਵੀ ਇਦਾਂ ਦੇ ਹਾਲਾਤ ਨੇ।
ਗੱਲ ਨਿਤਿਨ ਜੀ ਇਹ ਹੈ ਵੀ ਇਹਦੇ 'ਚ ਨਾਕਾਮੀ ਤੇ ਕਿਸੇ ਨਾ ਕਿਸੇ ਡਿਪਾਰਟਮੈਂਟ ਦੀ ਹੈ। ਜੇ ਗੱਲ ਕਰੀਏ, ਸਭ ਤੋਂ ਵੱਡੀ ਨਾਕਾਮੀ ਇਰੀਗੇਸ਼ਨ ਦੀ ਹੈ। ਜਦੋਂ ਤੁਹਾਡੇ ਕੋਲ ਇੰਨੇ ਫੰਡ ਅਵੇਲੇਬਲ ਹੈ, ਤੁਹਾਨੂੰ ਜਿਹੜੇ ਤੁਹਾਡੇ ਕੋਲ ਮੁਲਾਜ਼ਮ ਅਵੇਲੇਬਲ ਹੈ, ਤੁਹਾਨੂੰ ਚਾਹੀਦਾ ਹੈ ਕਿ ਜਦੋਂ ਵੀ ਬਰਸਾਤ ਆ ਰਹੀ ਹੈ ਤਾਂ ਤੁਹਾਨੂੰ ਪਤਾ ਰੇਨਿੰਗ ਸੀਜ਼ਨ ਜਿਹੜਾ ਹੈ, ਜਦੋਂ ਰੇਨਿੰਗ ਸੀਜ਼ਨ ਆ ਰਿਹਾ ਹੈ ਤਾਂ ਉਸ ਤੋਂ ਪਹਿਲਾਂ ਇਹਨਾਂ ਨੂੰ ਮੇਬੀ ਇਹਨਾਂ ਦੇ ਕੋਲ ਜਿਹੜੇ ਫੰਡ ਨੇ ਉਹ ਅਵੇਲੇਬਲ ਨੇ ਕਿ ਜਿਹੜੇ ਗੇਟਸ ਆ ਉਹਨਾਂ ਨੂੰ ਚੁੱਕੇ ਚੁੱਕ ਅਹ ਉਹਨਾਂ ਦੀ ਰਿਪੇਅਰ ਕੀਤੀ ਜਾਏ, ਹਨਾ। ਉਹ ਕਿਸ ਤਰ੍ਹਾਂ ਚੁੱਕਣੇ ਆ ਜੇ ਸਾਨੂੰ ਕੋਈ ਆਫਤ ਆ ਜਾਂਦੀ ਹੈ, ਇੱਕਦਮ ਪਾਣੀ ਆ ਜਾਂਦਾ। ਪਿੱਛੇ ਤੁਹਾਨੂੰ ਪਤਾ ਬੈਰਾਜ ਦਾ ਕੰਮ ਲੱਗਿਆ ਰਿਹਾ ਤੇ ਦਰਿਆ ਤੇ ਸਾਰਾ ਖਾਲੀ ਪਿਆ ਸੀ। ਇਹ ਵੀ ਨਹੀਂ ਹੈ ਵੀ ਇੱਥੇ ਪਾਣੀ ਭਰਿਆ ਹੈ, ਜਿਹਦੇ ਕਰਕੇ ਗੇਟਾਂ ਦੀ ਰਿਪੇਅਰ ਨਹੀਂ ਹੋਈ। ਮੇਬੀ ਇਹ ਗੇਟ ਨਾ ਖੁੱਲਣ ਕਰਕੇ ਜਿਹੜਾ ਸਾਡੇ ਇਸ ਏਰੀਏ ਨੂੰ ਨੁਕਸਾਨ ਝੱਲਣਾ ਪਿਆ। ਤੁਸੀਂ ਲਗਾ ਲਓ ਸੁਜਾਨਪੁਰ ਦੇ ਵਿੱਚ ਕੱਲ ਰਾਤ ਨੂੰ ਕਾਫੀ ਪਾਣੀ ਆਇਆ, ਲੋਕ ਬਹੁਤ ਡਰੇ ਹੋਏ ਸੀ, ਸਹਿਮੇ ਹੋਏ ਸੀ ਵੀ ਪਤਾ ਨਹੀਂ ਕੀ ਹੋ ਜਾਣਾ। ਉਸ ਤੋਂ ਬਾਅਦ ਤੁਸੀਂ ਲਗਾ ਲਓ ਵੀ ਕੱਲ ਪਹਿਲਾਂ ਤਾਂ ਸਾਡੇ ਨਾ ਪਿੰਡ ਅਹ, ਅਹ, ਨਹਿਰ ਜਿਹੜੀ ਹੈ ਇਹ ਓਵਰਫਲੋ ਹੋ ਗਈ, ਅਹ, ਸਾਡੀ ਜਿਹੜੀ ਯੂਬੀਡੀਸੀ ਓਵਰਫਲੋ ਹੋਣ ਦੇ ਕਾਰਨ ਪਾਣੀ ਜਿਹੜਾ ਉਹ ਸਾਡੇ ਨਵੇਂ ਪਿੰਡ ਤੋਂ ਹੁੰਦਾ ਹੋਇਆ ਮੇਰੇ ਪਿੰਡ ਦੇ ਵਿੱਚੋਂ ਆ ਗਿਆ। ਇੱਥੇ ਹੁਣ ਵੀ ਤੁਸੀਂ ਜਾ ਕੇ ਦੇਖੋਗੇ ਤੁਹਾਨੂੰ ਦੋ ਦੋ ਫਿਟ, ਤਿੰਨ ਤਿੰਨ ਫਿਟ ਪਾਣੀ ਮਿਲੇਗਾ। ਚਲੋ ਇਹ ਆਪਾਂ ਜੇਸੀਬੀ ਲਗਾ ਕੇ ਨਾਲਾ ਕੱਢ ਕੇ ਨਹਿਰ ਦੇ ਵਿੱਚ ਪਾਣੀ ਸੁੱਟਿਆ। ਉਸ ਤੋਂ ਬਾਅਦ ਜਿਹੜਾ ਹੈ ਰਾਤ ਨੂੰ ਕਰੀਬ ਕੋਈ ਨੌ ਕੁ ਵਜੇ ਦੇ ਕਰੀਬ ਜਿਹੜੀ ਹੈ ਉਹ ਬੇੜੀਆਂ ਵੱਲੋਂ ਜਿਹੜੀ ਹੈ ਉਹ ਨਹਿਰ ਦਾ ਜਿਹੜੀ ਹੈ ਪਟੜੀ ਟੁੱਟ ਜਾਂਦੀ ਹੈ ਔਰ ਪਿੰਡ ਬੇੜੀਆਂ, ਅੱਤੇਪੁਰ, ਭੂਲਚੱਕ, ਫਿਰੋਜ਼ਪੁਰ ਦਾ ਵੀ ਕੁਛ ਉਹਦੇ ਵਿੱਚ ਨੁਕਸਾਨ ਹੋਇਆ। ਔਰ ਸਭ ਤੋਂ ਵੱਧ ਜਿਹੜਾ ਬੇੜੀਆਂ ਔਰ ਅੱਤੇਪੁਰ ਦਾ ਨੁਕਸਾਨ ਹੋਇਆ, ਕਿਉਂਕਿ ਸਿੱਧਾ ਬੰਨ ਟੁੱਟਣ ਕਾਰਨ ਨਹਿਰ ਦਾ ਬੇੜੀਆਂ ਦੇ ਵਿੱਚ ਜਾ ਕੇ ਪਾਣੀ ਵੱਜਿਆ। ਮੈਂ ਉਹ ਲੋਕਾਂ ਕੋਲ ਰਾਤ ਪਹੁੰਚਣ ਦੀ ਕੋਸ਼ਿਸ਼ ਕੀਤੀ, ਪਰ ਪਾਣੀ ਇੰਨਾ ਸੀਗਾ ਵੀ ਉੱਥੇ ਪਹੁੰਚਣਾ ਨਾਮੁਮਕਿਨ ਸੀਗਾ। ਅਸੀਂ ਜੇਸੀਬੀ ਟਰੈਕਟਰ ਲੈ ਕੇ ਗਏ ਹਾਂ ਉੱਥੇ, ਪਰ ਉੱਥੇ ਅੱਗੇ ਨਹੀਂ ਸੀ ਜਾਇਆ ਜਾ ਰਿਹਾ। ਫਿਰ ਇਸ ਵਿਸ਼ੇ ਤੇ ਸਾਡੇ ਜਿਹੜੇ ਐਮਪੀ ਨੇ ਰੰਧਾਵਾ ਸਾਹਿਬ, ਸੁਖਜਿੰਦਰ ਰੰਧਾਵਾ ਜੀ, ਉਹਨਾਂ ਨਾਲ ਮੇਰੀ ਗੱਲ ਹੋਈ। ਉਹਨਾਂ ਨੇ ਮੈਨੂੰ ਫੋਨ ਕਰਕੇ ਪੁੱਛਿਆ ਵੀ ਕੀ ਹਾਲਾਤ ਹੈ ਤੁਹਾਡੇ ਇੱਥੋਂ ਦੇ। ਫਿਰ ਮੈਂ ਉਹਨਾਂ ਨੂੰ ਦੱਸਿਆ ਕਿ ਅੰਕਲ, ਇਹਨਾਂ ਦੇ ਗੇਟ ਹੀ ਨਹੀਂ ਜਿਹੜੇ ਖੁੱਲ ਰਹੇ ਤੇ ਉਹਦੇ ਕਰਕੇ ਜਿਹੜਾ ਨਹਿਰਾਂ 'ਚ ਇਹਨਾਂ ਨੇ ਪਾਣੀ ਡਾਈਵਰਟ ਕੀਤਾ ਤੇ ਉਹ ਪਾਣੀ ਜਿਹੜਾ ਡਾਈਵਰਟ ਕੀਤਾ ਹੈ ਉਹ ਓਵਰਫਲੋ ਕਰਕੇ ਤੇ ਨਹਿਰਾਂ ਟੁੱਟਣ ਡਈਆਂ ਨੇ ਇਹਨਾਂ ਦੀਆਂ, ਤੇ ਸਾਡੇ ਵੀ ਨਹਿਰ ਟੁੱਟੀ ਹੈ। ਫਿਰ ਉਹਨਾਂ ਨੇ ਮੈਂ ਵੀ ਡੀਸੀ ਸਾਹਿਬ ਨਾਲ ਕਾਲ ਕਰਕੇ ਤੇ ਪਿੱਛੋਂ ਮਾਧੋਪੁਰ ਦੇ ਕੋਲੋਂ ਦੀ ਇਹਨਾਂ ਨੇ ਫਿਰ ਨਹਿਰ ਨੂੰ ਪਿੱਛੋਂ ਵੱਢਿਆ, ਜਿਹਦੇ ਕਰਕੇ ਪਾਣੀ ਜਿਹੜਾ ਰਾਵੀ ਰਿਵਰ 'ਚ ਸੁੱਟਣ ਕਰਕੇ ਅੱਗੇ ਬਚਾਅ ਪਿੰਡਾਂ ਦਾ ਹੋਇਆ ਜੀ। ਸਵੇਰੇ ਫਿਰ ਆਪਾਂ ਜਿਹੜਾ ਸਵੇਰੇ ਚਾਰ ਵਜੇ ਮੈਂ ਘਰ ਆਇਆ, ਫਿਰ ਆਪਾਂ ਸਵੇਰੇ ਗਏ ਹਾਂ ਪਿੰਡਾਂ 'ਚ, ਬੇੜੀਆਂ ਵੀ ਗਏ ਹਾਂ ਮੈਂ, ਤੇ ਮੈਂ ਵੀ ਤੁਸੀਂ ਉੱਥੇ ਉਹ ਵੀਡੀਓ ਵੀ ਦੇਖੀਆਂ ਨੇ, ਉੱਥੇ ਤੇ ਛੇ ਛੇ ਫੁੱਟ ਲੋਕਾਂ ਦੇ ਘਰ ਦੇ ਵਿੱਚ ਪਾਣੀ ਚੜਿਆ ਹੋਇਆ ਸੀ। ਇਹ ਮੈਂ ਕਹਿੰਦਾ ਵੀ ਜਿਹੜੇ ਇੱਕ ਦਿਹਾੜੀਦਾਰ ਗਰੀਬ ਬੰਦਾ ਹੈ, ਮੈਨੂੰ ਨਹੀਂ ਲੱਗਦਾ ਵੀ ਉਹ ਸਰਵਾਈਵ ਕਿੱਦਾਂ ਕਰ ਪਾਉਣਗੇ ਲੋਕ। ਮੈਂ ਇੰਨਾ ਉੱਥੇ ਜਾ ਕੇ ਮੈਂ ਮੈਨੂੰ ਲੱਗਦਾ ਵੀ ਮੈਂ ਨਾ ਮਾਯੂਸ ਹੋਇਆ ਵੀ ਯਾਰ ਕੀ ਕਰ ਰਹੀਆਂ ਸਾਡੀਆਂ ਸਰਕਾਰਾਂ। ਬਾਕੀ ਹੁਣ ਦੇਖਦੇ ਹਾਂ ਜਿਹੜੀ ਸਰਕਾਰ ਹੈ ਮੌਜੂਦਾ, ਦਾਅਵੇ ਬੜੇ ਇਹਨਾਂ ਦੇ। ਸੀਐਮ ਸਾਹਿਬ ਕਹਿੰਦੇ ਵੀ ਕਿਸੇ ਦੀ ਕੁਕੜੀ ਵੀ ਮਰ ਜਾਏਗੀ ਉਹਦਾ ਮੁਆਵਜ਼ਾ ਦੇਵਾਂਗੇ, ਠੀਕ ਹੈ ਜੀ। ਤਾਂ ਹੁਣ ਦੇਖਦੇ ਹਾਂ ਵੀ ਇਹ ਤੇ ਕਹਿੰਦੇ ਸੀ ਕਿ ਕਿਸੇ ਦੀ ਕੁਕੜੀ ਵੀ ਮਰ ਜਾਏਗੀ ਉਹਦਾ ਮੁਆਵਜ਼ਾ ਸਰਕਾਰ ਦੇਵੇਗੀ। ਇੱਕ ਇਹਨਾਂ ਦੀ ਮੰਤਰੀ ਉਹ ਰੌਲਾ ਪਾਉਂਦੀ ਸੀਗੀ ਜਿਹੜੀ ਐਮਐਸਪੀ ਤੇ, ਉਹ ਉੱਤੇ ਤੇ ਚਲੋ ਇਹ ਫੇਲ ਹੀ ਹੋ ਗਏ। ਹੁਣ ਉਹ ਕਹਿੰਦੇ ਵੀ ਹੁਣ ਸਰਕਾਰ ਚ ਆਏ ਆ ਤੇ ਪਤਾ ਲੱਗਦਾ ਕਿਹੜਾ ਕੰਮ ਕਿਵੇਂ ਹੋਣਾ। ਤੇ ਵੇਖਦੇ ਆ ਇਹਨਾਂ ਦੇ ਜਿਹੜੇ ਦਾਅਵੇ ਆ ਉਹ ਕਿੰਨੇ ਕੁ ਹੁਣ ਇੱਥੇ ਕੰਮ ਕਰਦੇ ਆ, ਜਿਹੜੇ ਪ੍ਰਭਾਵਿਤ ਇਲਾਕੇ ਆ ਕਿੰਨਾ ਕੁ ਇਹਨਾਂ ਨੂੰ ਮੁਆਵਜ਼ਾ ਦਿੰਦੇ ਆ ਸਾਡੇ ਲੋਕਾਂ ਨੂੰ। ਹੁਣ ਬੇਨਤੀ ਤੇ ਸਰਕਾਰ ਅੱਗੇ ਇਹੀ ਹੈ ਵੀ ਮੁਆਵਜ਼ਾ ਦੇਣ ਲੋਕਾਂ ਦਾ, ਤੇ ਜਿਹੜੇ ਆ ਉਹ ਫਿਰ ਤੋਂ ਆਪਣਾ ਰੂਟੀਨ ਵਾਈਜ਼ ਉਹਨਾਂ ਦਾ ਜਿਹੜਾ ਫਿਰ ਆਪਣਾ ਕੰਮ ਚੱਲੇ।
ਬਿਲਕੁਲ, ਸਰਕਾਰਾਂ ਵੱਲੋਂ ਪਿਛਲੀ ਵਾਰੀ ਵੀ ਕਿਹਾ ਗਿਆ ਸੀ ਮਾਨ ਸਾਹਿਬ ਵੱਲੋਂ ਕਿ ਅਸੀਂ ਕਿਸਾਨਾਂ ਨੂੰ ਪਾਣੀ ਦਿਆਂਗੇ, ਸੂਏ ਦਾ ਪੱਧਰ ਬ- ਸੂਏ ਪੱਕੇ ਕੀਤੇ ਜਾਣਗੇ। ਅਗਰ ਸੂਏ ਪੱਕੇ ਕੀਤੇ ਜਾਣੇ ਆ ਤੇ ਅਗਰ ਪਿੱਛੋਂ ਦਰਿਆ ਨਹੀਂ ਸਹੀ ਹੋਏਗਾ ਤੇ ਸੂਏ ਵਾਲੇ ਪਾਣੀ ਵੀ ਕਿੱਧਰ ਜਾਏਗਾ?
ਗੱਲ ਨਿਤਿਨ ਜੀ ਦੇਖੋ, ਸੂਏ ਪੱਕੇ ਹੋਣ ਦੀ ਕੋਈ ਇੰਨੀ ਵੱਡੀ ਗੱਲ ਨਹੀਂ ਹੈ ਜੀ। ਕਿਸਾਨ ਪਾਣੀ ਬਹੁਤ ਦੇਰ ਦੇ ਲਗਾਉਂਦੇ, ਉਹ ਲਗਾਉਂਦੇ ਆਏ ਆ, ਉਹ ਸੂਇਆਂ ਦਾ ਪਾਣੀ ਉਵੇਂ ਚੱਲਣਾ। ਬਾਕੀ ਤੁਸੀਂ ਪੱਕੇ ਕਰ ਰਹੇ ਹੋ, ਉਹਦੇ ਪਿੱਛੇ ਵੀ ਇਹਨਾਂ ਦੀ ਜਿਹੜੀ ਇੱਕ ਸਟ੍ਰੈਟਜੀ ਹੈ, ਇਹਨਾਂ ਨੇ ਉਹ ਪਾਣੀ ਜਿਹੜਾ ਅੱਗੇ, ਕਿਉਂਕਿ ਬੀਜੇਪੀ ਦੀ ਤੇ ਇਹ ਬੀ ਟੀਮ ਹੈ, ਠੀਕ ਹੈ ਜੀ, ਇਹਨਾਂ ਨੇ ਪਾਣੀ ਜਿਹੜਾ ਰਾਜਸਥਾਨ ਜਾਂ ਕਿਸੇ ਹੋਰ ਸਟੇਟ ਨੂੰ ਦੇਣਾ। ਇੱਥੋਂ ਨਾਲੇ ਪੱਕੇ ਹੋਣਗੇ ਤੇ ਪਾਣੀ ਗਾਂਹ ਦਾ ਗਾਂਹ ਵਧੇਗਾ ਨਾ, ਕੱਚੇ ਹੋਣਗੇ ਤੇ ਉਹ ਗਾਂਹ ਜਾਣਾ ਹੀ ਨਹੀਂ ਹੈ, ਠੀਕ ਹੈ ਜੀ। ਇਹ ਤੇ ਉਸ ਚੱਕਰ 'ਚ ਲੱਗੇ ਹੋਏ ਆ। ਦੂਸਰੀ ਗੱਲ ਤੁਸੀਂ ਕੀਤੀ ਕਿ ਨਾਲੇ ਪੱਕੇ ਕਰ ਲਏ, ਬਿਲਕੁਲ ਗੱਲ ਤੁਹਾਡੀ ਠੀਕ ਹੈ।
ਹਰ ਸਾਲ ਜਿਹੜਾ ਹੈ ਨਹਿਰਾਂ ਦੀ ਰਿਪੇਅਰ ਵਾਸਤੇ, ਨਹਿਰਾਂ ਦੀ ਸਫਾਈ ਵਾਸਤੇ ਇਹਨਾਂ ਕੋਲ ਫੰਡ ਅਵੇਲੇਬਲ ਹੁੰਦੇ ਆ, ਫੰਡ ਆਉਂਦੇ ਆ। ਹੋਰ ਉਹ ਮੈਨੂੰ ਲੱਗਦਾ ਹੈ, ਜਿੱਥੋਂ ਤੱਕ ਮੈਨੂੰ ਪਤਾ ਵੀ ਉਹ ਕਾਗਜ਼ਾਂ ਦੇ ਵਿੱਚ ਹੀ ਸਫਾਈ ਹੋ ਜਾਂਦੀ ਹੈ, ਕਾਗਜ਼ਾਂ ਦੇ ਵਿੱਚ ਹੀ ਨਹਿਰਾਂ ਜਿਹੜੀਆਂ ਨੇ ਉਹਨਾਂ ਦੀ ਰਿਪੇਅਰ ਹੋ ਜਾਂਦੀ ਹੈ ਤੇ ਫਿਜ਼ੀਕਲੀ ਉੱਥੇ ਕੁਝ ਨਹੀਂ ਦੇਖਣ ਨੂੰ ਮਿਲਦਾ। ਜੇ ਫਿਜ਼ੀਕਲੀ ਕੁਝ ਹੋਇਆ ਹੁੰਦਾ ਤੇ ਇਹ ਕੁਝ ਨਾ ਲੋਕਾਂ ਨੂੰ ਝੇਲਣਾ ਪੈਂਦਾ ਜੀ।
ਬਿਲਕੁਲ, ਗੱਲ ਕੀਤੀ ਹੈ ਤੇ ਕੱਲ ਕਿੱਦਾਂ ਦਾ ਪਾਣੀ ਸੀ ਤੁਹਾਡੇ ਪਿੰਡਾਂ ਵਿੱਚ ਦਾ, ਨਾਲ ਦਾ ਪਿੰਡ ਕਿਹੜਾ ਦੱਸ ਦਈਏ ਕਿ ਇੱਥੇ ਵੀ ਇੱਕ ਬੱਚੇ ਦੀ ਜਾਨ ਚਲੀ ਗਈ ਹੈ, ਉਹਨੂੰ ਕਿਵੇਂ ਦੇਖਦੇ ਹੋ? ਕਿੱਦਾਂ ਉਹਦੇ ਮਾਪਿਓ ਉਹ ਜਾਨ ਨੂੰ ਕਬੂਲ ਕਰ ਸਕਦਾ, ਕਿੱਦਾਂ ਉਹ ਦੇਖ ਸਕਦਾ, ਕਿਵੇਂ ਉਹ ਹਾਸਾ ਭੁੱਲ ਸਕਦਾ? ਕਿਉਂਕਿ ਇੱਦਾਂ ਦਾ ਹਾਦਸਾ ਕਦੇ ਵੀ ਨਹੀਂ ਹੋਇਆ ਤੇ ਜਿਹੜਾ ਅੱਜ ਕੱਲ ਹਾਦਸਾ ਹੋਇਆ ਉਹ ਕਿਤੇ।
ਮੈਂ ਸਵੇਰੇ ਉਹਨਾਂ ਦੇ ਘਰ ਮੈਂ ਪਹੁੰਚਿਆ ਕਿਉਂਕਿ ਰਾਤ ਤੇ ਕਿਤੇ ਵੀ ਨਹੀਂ ਸੀ ਪਹੁੰਚਿਆ ਜਾ ਰਿਹਾ, ਪਾਣੀ ਇੰਨਾ ਜ਼ਿਆਦਾ ਸੀ ਵੀ ਕਿਤੇ ਪਹੁੰਚਣਾ ਹੀ ਨਾਮੁਮਕਿਨ ਸੀ। ਤਾਂ ਸਵੇਰੇ ਉਹਨਾਂ ਦੇ ਘਰੇ ਮੈਂ ਪਹੁੰਚਿਆ, ਉਹ ਜੀ ਆਪਣੇ ਮਾਂ ਪਿਓ ਦਾ ਇਕਲੌਤਾ ਬੇਟਾ ਸੀ, ਉਹੀ ਉਹਨਾਂ ਦੇ ਘਰ ਦਾ ਖਰਚਾ ਚਲਾਉਣ ਵਾਲਾ ਇੱਕ ਚਿਰਾਗ ਸੀ, ਜਿਹੜਾ ਇਹ ਸਰਕਾਰ ਦੀ ਨਾਕਾਮੀ ਕਹਿ ਲਓ ਜਾਂ ਇਹ ਇਰੀਗੇਸ਼ਨ ਡਿਪਾਰਟਮੈਂਟ ਦੀ ਨਾਕਾਮੀ ਕਰਕੇ ਉਹਨਾਂ ਦਾ ਉਹ ਚਿਰਾਗ ਬੁਝ ਗਿਆ ਜੀ। ਦੇਖੋ, ਉਹ ਇਕੱਲਾ ਇੱਕ ਬੱਚਾ ਸੀ ਜਿਹੜਾ ਆਪਣੇ ਘਰ ਦਾ ਖਰਚਾ ਚਲਾ ਰਿਹਾ ਸੀ। ਉਹਨੇ ਕੀ ਕੀਤਾ ਜੀ, ਪਹਿਲਾਂ ਆਪਣਾ ਪਰਿਵਾਰ ਸੇਫ ਕਰਨ ਵਾਸਤੇ ਆਪਣੇ ਰਿਲੇਟਿਵ ਦੇ ਛੱਡ ਕੇ ਆਇਆ, ਫਿਰ ਉਹ ਫਿਰ ਘਰ ਚੱਕਰ ਲਾਉਣ ਜਿਹੜਾ ਆਂਦਾ ਪਿਆ ਸੀ ਤੇ ਪਾਣੀ ਪਿੱਛੋਂ ਇੱਕਦਮ ਆਇਆ ਤੇ ਉਹਦੀ ਚਪੇਟ ਦੇ ਵਿੱਚ ਉਹ ਸਵੇਰੇ ਉਹਦੀ ਲਾਸ਼ ਕੱਢੀ ਹੈ ਜੀ। ਉਹਦੀ ਲਾਸ਼ ਜਿਹੜੀ ਉਹ ਸਵੇਰੇ ਮਿਲਦੀ ਹੈ, ਖੇਤਾਂ ਦੇ ਵਿੱਚੋਂ ਕੱਢ ਕੇ ਲਿਆਂਦੀ ਹੈ ਕਿਤੋਂ ਦੀ। ਠੀਕ ਹੈ ਜੀ। ਹੋਰ ਕੀ ਤੁਹਾਨੂੰ ਦੱਸੀ ਵੀ ਉੱਥੇ ਕੋਈ ਇਹਨਾਂ ਦਾ ਪ੍ਰਸ਼ਾਸਨ ਦਾ ਮੁਲਾਜ਼ਮ ਤੇ ਪਹੁੰਚਿਆ ਨਹੀਂ ਜਦੋਂ ਤੱਕ ਮੈਂ ਉੱਥੇ ਗਿਆ। ਉਸ ਤੋਂ ਬਾਅਦ ਕੋਈ ਆਇਆ ਹੋਵੇ ਤੇ ਮੈਂ ਕਹਿ ਨਹੀਂ ਸਕਦਾ। ਹੁਣ ਉਹ ਉਸੇ ਪਿੰਡ ਦੇ ਵਿੱਚ ਸਾਡੇ ਰਣਧੀਰ ਸਿੰਘ ਹੋਣੀ ਹੈ, ਉਹਨਾਂ ਦੇ ਨਾਲ ਰਿਲੇਟਿਵ ਹੈ, ਉਹ ਬੱਗੇ ਹੋਣੀ ਹੈ, ਉਹਨਾਂ ਦੀਆਂ ਮੱਝਾਂ ਰੁੜ ਗਈਆਂ, ਮੱਝਾਂ ਦੇ ਕੁਝ ਉਹਨਾਂ ਦੇ ਘਰ ਰੁੜ ਗਏ ਨੇ, ਜਿਹੜੀਆਂ ਟੀਨਾਂ ਸੀਗੀਆਂ ਉਹ ਟੁੱਟ ਗਈਆਂ। ਪਾਣੀ ਦਾ ਬਹਾਵ ਇੰਨਾ ਤੇਜ਼ ਸੀ ਕਿਉਂਕਿ ਉਹ ਪੈਂਦਾ ਥੋੜਾ ਨਹਿਰ ਉੱਚੀ ਹੈ, ਉਹ ਨੀਵੀਂ ਜਗ੍ਹਾ ਤੇ, ਤੇ ਬਹੁਤ ਤੇਜ਼ ਪਾਣੀ, ਉਹਦੇ ਕਰਕੇ ਕੁਝ ਛੱਡਿਆ ਹੀ ਨਹੀਂ ਹੈ।
ਜਦੋਂ ਵੀ ਨਹਿਰੀ ਵਿਭਾਗ ਵਾਲੇ ਨਾਲ ਗੱਲ ਕੀਤੀ ਗਈ ਹੈ ਤਾਂ ਉਹਨਾਂ ਨੇ ਇੱਕੋ ਗੱਲ ਕਹੀ ਹੈ ਕਿ ਸਾਡੇ ਵੱਲੋਂ ਜਿਹੜਾ ਪੁਖਤਾ ਇੰਤਜ਼ਾਮ ਕੀਤੇ ਗਏ ਆ, ਇਸ ਸਾਲ ਬਾਅਦ ਰਿਪੇਅਰ ਕਰਾਉਂਦੇ ਹਾਂ। ਮੁਲਾਜ਼ਮਾਂ ਨੂੰ ਪੂਰਾ ਤਰੀਕੇ ਨਾਲ ਦੱਸਿਆ ਗਿਆ, ਮੁਲਾਜ਼ਮਾਂ ਨੂੰ ਦੱਸਿਆ ਵੀ ਗਿਆ ਗੇਟ ਕਿੱਦਾਂ ਖੋਲ੍ਹਣੇ ਆ। ਅਗਰ ਇਹੀ ਗੇ ਗੇਟ ਖੋਲ ਜਾਂਦੇ ਤੇ ਜਿਹਨਾਂ ਨੇ ਵੀ ਸਥਿਤੀ ਕੱਲ ਹੋਈ ਹੈ, ਲੱਗਦਾ ਹੀ ਇਦਾਂ ਦੀ ਹੁੰਦੀ।
ਦੇਖੋ ਜੀ, ਜੇ ਤਾਂ ਦਰਿਆ ਜਿਹੜਾ ਅਠਾਸੀ ਚ ਸੀ ਨਾ ਜੀ, ਉਹਦਾ ਲੈਵਲ ਜਦੋਂ ਅਸੀਂ ਆਪਣੀ ਹੋਸ਼ 'ਚ ਬਾਅਦ ਚੋਂ ਆਏ ਹਾਂ, ਹੋਸ਼ ਕੀ ਹੈ, ਦੋ ਹਜ਼ਾਰ ਅੱਠ 'ਚ ਹੀ ਕ੍ਰੈਸ਼ਰ ਵਗੈਰਾ ਸੱਤ 'ਚ ਲੱਗੇ ਹੈ, ਉਸ ਤੋਂ ਬਾਅਦ ਹੀ ਦਰਿਆ ਦੀ ਇਹ ਦੁਰਦਸ਼ਾ ਕੀਤੀ ਹੈ। ਤੇ ਉਸ ਤੋਂ ਪਹਿਲਾਂ ਦਰਿਆ ਬਹੁਤ ਜ਼ਿਆਦਾ ਉੱਚਾ ਸੀ, ਅਠਾਸੀ 'ਚ ਬਹੁਤ ਉੱਚਾ ਸੀਗਾ ਦਰਿਆ। ਹੁਣ ਤੇ ਦਰਿਆ ਦੇ ਵਿੱਚ ਜਿੰਨਾ ਅਠਾਸੀ 'ਚ ਪਾਣੀ ਆਇਆ, ਉਹਦੇ ਛੇ ਗੁਣਾ ਪਾਣੀ ਵੀ ਆ ਜੇ ਤੇ ਉਹ ਜਿਹੜਾ ਹੈ ਉਹ ਦਰਿਆ ਦੇ ਵਿੱਚ ਲੱਭਦਾ ਹੀ ਨਹੀਂ, ਜਿੰਨਾ ਇਹਨਾਂ ਨੇ ਦਰਿਆ ਨੂੰ ਡੂੰਘਾ ਕੀਤਾ। ਇਹਨਾਂ ਨੂੰ ਚਾਹੀਦਾ ਸੀ ਨਾ ਗੇਟ ਖੋਲ ਦਿੰਦੇ, ਪਾਣੀ ਜਿਹੜਾ ਦਰਿਆ 'ਚੋਂ ਅੱਗੇ ਨਿਕਲ ਜਾਂਦਾ।
ਸਰ, ਗੇਟ ਖੁੱਲੇ ਨਹੀਂ ਨਾ?
ਗੇਟ ਖੁੱਲਣ ਦਾ ਉਹ ਕਾਰਨ ਜਿਹੜਾ ਨਹੀਂ ਖੁੱਲਣ ਦਾ, ਮੈਂ ਤੁਹਾਨੂੰ ਦੱਸਿਆ ਜੀ ਵੀ ਰਿਪੇਅਰ ਵੀ ਕਾਗਜ਼ਾਂ 'ਚ ਹੈ ਤੇ ਜਿਹੜੀ ਉਹ ਉਹਦੀ ਸਫਾਈ ਵੀ ਕਾਗਜ਼ਾਂ 'ਚ ਹੀ ਹੈ, ਉਹ ਕਰਨੀ ਕਿਸੇ ਨੇ ਹੈ ਨਹੀਂ।
ਜਿੱਦਾਂ ਅੱਜ ਵੀ ਮਾਨ ਸਰਕਾਰ ਦੀਨਾਨਗਰ ਦੇ ਵਿੱਚ ਪੁੱਜੀ ਹੈ, ਉਹਨਾਂ ਨੇ ਕਿਹਾ ਕਿ ਸਾਡੇ ਵੱਲੋਂ ਕਿਸਾਨਾਂ ਨੂੰ ਜਿੰਨੀ ਮਦਦ ਹੋਏਗੀ ਕੀਤੀ ਜਾਵੇਗੀ, ਜੇ ਕਿਸੇ ਦੇ ਪਰਿਵਾਰ ਦੀ ਜਾਨ ਜਾਂਦੀ ਹੈ ਜਾਂ ਹੈਲੀਕਾਪਟਰ ਦੀ ਲੋੜ ਪੈਂਦੀ ਹੈ, ਹੈਲੀਕਾਪਟਰ ਨਾਲ ਰੈਸਕਿਊ ਕੀਤਾ ਜਾਏਗਾ। ਇੱਦਾਂ ਦੇ ਵਾਅਦੇ ਕਰਨ ਦੀ ਕੀ ਲੋੜ ਹੈ ਜੀ, ਅਗਰ ਪ੍ਰ- ਪ੍ਰਸ਼ਾਸਨ ਸਹੀ ਢੰਗ ਨਾਲ ਕੰਮ ਕਰ ਲੇ ਤੇ?
ਮੈਂ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਹਾਂ। ਵੇਖੋ, ਜਿਹੜਾ ਤੇ ਹੈ ਨਾ ਦੀਨਾਨਗਰ ਦਾ ਏਰੀਆ, ਉਹ ਤੇ ਜੇ ਰਾਵੀ 'ਚ ਜ਼ਿਆਦਾ ਪਾਣੀ ਵਧਿਆ ਉਹ ਪ੍ਰਭਾਵਿਤ ਹੋਣਾ। ਚਲੋ ਉੱਥੇ ਸਰਕਾਰ ਕਹਿ ਰਹੀ ਹੈ, ਜੇ ਦਾਅਵੇ ਕਰ ਰਹੀ ਹੈ ਤੇ ਚੰਗੀ ਗੱਲ ਆ, ਔਰ ਦਾਅਵੇ ਨਾ ਕਰਨ, ਲੋਕਾਂ ਨੂੰ ਉਹ ਸਹੂਲੀਅਤ ਦੇਣ। ਜੇ ਕੁਝ ਕਿਸੇ ਦਾ ਨੁਕਸਾਨ ਹੋਇਆ ਹੈ ਤੇ ਸਰਕਾਰ ਉਹਨੂੰ ਮੁਆਵਜ਼ਾ ਦੇਵੇ, ਉਹ ਬਹੁਤ ਵਧੀਆ ਗੱਲ ਹੈ। ਉਹ ਉਹਦੇ 'ਚ ਆਪਾਂ ਐਪਰੀਸ਼ੀਏਟ ਵੀ ਕਰਾਂਗੇ ਸਰਕਾਰ ਨੂੰ ਵੀ ਠੀਕ ਹੈ, ਤੁਸੀਂ ਜਿਹੜੇ ਵਾਅਦੇ ਕੀਤੇ ਤੁਸੀਂ ਉਹਦੇ ਮੁਤਾਬਿਕ ਲੋਕਾਂ ਨੂੰ ਮੁਆਵਜ਼ਾ ਦੇ ਰਹੇ ਹੋ। ਪਰ ਜਿਹੜਾ ਸਾਡੇ ਏਰੀਏ ਨੇ ਸੰਤਾਪ ਝੱਲਿਆ ਹੈ, ਉਹ ਤੇ ਟੋਟਲ ਹੀ ਇਹਨਾਂ ਦੀ ਫੇਲੀਅਰ ਹੈ ਨਾ ਡਿਪਾਰਟਮੈਂਟ ਦਾ। ਉਹ ਡਿਪਾਰਟਮੈਂਟ ਜਵਾਬ ਦੇਵੇ, ਉਹਦੇ ਕੋਲ ਸੀਐਮ ਸਾਹਿਬ ਜਵਾਬ ਪੁੱਛਣ ਇਹਨਾਂ ਤੋਂ ਵੀ ਤੁਹਾਡੇ ਗੇਟ ਕਿਉਂ ਨਹੀਂ ਖੁੱਲੇ ਬਈ, ਤੁਸੀਂ ਰਿਪੇਅਰ ਕਿਉਂ ਨਹੀਂ ਗੇਟ ਕੀਤੇ ਬਈ। ਲੋਕ ਜਿਹੜੇ ਹੈ ਸੁਜਾਨਪੁਰ ਸ਼ਹਿਰ ਦੇ ਜਿਹੜੇ ਹੈ ਉਹ ਵਿਚਾਰੇ ਪਿੰਡਾਂ ਦੇ ਲੋਕ, ਹੁਣ ਇੱਕ ਮੈਂ ਤੁਹਾਨੂੰ ਦੱਸਿਆ ਮੁੰਡਾ ਜਿਹੜਾ ਉਹ ਮਰ ਗਿਆ, ਉਹ ਵਾਪਸ ਥੋੜੀ ਨਾ ਆ ਜਾਏਗਾ ਜੀ। ਅਸੀਂ ਦੋ ਦਿਨ ਚਾਰ ਦਿਨ ਕਿਸੇ ਦੇ ਕੋਲ ਕੋਈ ਵੀ ਲੀਡਰ ਜਾ ਸਕਦਾ, ਕੋਈ ਕਿਸੇ ਦਾ ਦੁੱਖ ਆਪਾਂ ਜਾ ਕੇ ਸ਼ੇਅਰ ਕਰ ਸਕਦੇ ਹਾਂ, ਪਰ ਉਹ ਉਹ ਜਿਨ੍ਹਾਂ ਦੇ ਘਰ ਦਾ ਚਿਰਾਗ ਚਲਾ ਗਿਆ ਉਹ ਥੋੜੀ ਨਾ ਵਾਪਸ ਆਏਗਾ ਜੀ।
ਸਵੇਰ ਦੀ ਗੱਲ ਕੀਤੀ ਹੈ ਤੇ ਸਵੇਰੇ ਵੀ ਅਧਿਕਾਰੀ ਹੁੰਦਾ ਸੀ ਗੇਟ ਖੋਲ੍ਹਣ ਗਿਆ ਸੀ, ਜਦੋਂ ਗੇਟ ਖੋਲ੍ਹਣ ਗਿਆ ਤੇ ਪਾਣੀ ਦਾ ਵਹਾਅ ਵੱਧ ਗਿਆ ਤਾਂ ਉਹ ਗੇਟ ਟੁੱਟ ਗਿਆ, ਉਹਦੀ ਵੀ ਡੈਥ ਹੋ ਗਈ ਹੈ। ਉਹਨੂੰ ਕਿਵੇਂ ਦੇਖਦੇ ਹੋ?
ਉਹ ਵੀ ਬੜੀ ਮੰਦਭਾਗੀ ਹੈ ਨਾ। ਦੇਖੋ, ਇਹ ਸਾਰੀ ਗੱਲਾਂ ਜਿਹੜੀਆਂ ਆਪਾਂ ਜਾਂ ਜਿੱਥੇ ਡਿਬੇਟ ਕਰ ਰਹੇ ਹਾਂ, ਇਹ ਸਾਰੀ ਗੱਲ ਦਾ ਇੱਕੋ ਹੀ ਜਿਹੜਾ ਸਿੱਟਾ ਨਿਕਲ ਕੇ ਆਉਂਦਾ ਜੀ ਕਿ ਤੁਹਾਡੇ ਜਿਹੜੇ ਗੇਟ ਉਹ ਕਿਉਂ ਨਹੀਂ ਖੁੱਲੇ। ਜੇ ਉਹ ਗੇਟ ਖੁੱਲ ਜਾਂਦੇ ਤੇ ਇੱਥੇ ਵੀ ਲੋਕਾਂ ਦੇ ਜਾਨ ਜਾਨ ਮਾਲ ਦਾ ਨੁਕਸਾਨ ਨਾ ਹੁੰਦਾ, ਤੇ ਉਹ ਜਿਹੜਾ ਇੱਕ ਕਰਮਚਾਰੀ ਇਹਨਾਂ ਦਾ ਵਿਚਾਰਾ ਆਪਣੀ ਚਲਾ ਗਿਆ, ਉਹ ਵੀ ਜਿਹੜਾ ਨਾ ਜਾਂਦਾ ਜੀ। ਠੀਕ ਹੈ ਨਾ ਜੀ।
ਅਗਰ ਗੱਲ ਕੀਤੀ ਜਾਵੇ ਤਾਂ ਜੇ ਬਰਸਾਤ ਦੱਸੀ ਜਾ ਰਹੀ, ਕਿਵੇਂ ਬਰਸਾਤ ਦੱਸੀ ਜਾ ਰਹੀ, ਦੋ ਤੋਂ ਤਿੰਨ ਦਿਨ ਫਿਰ ਬਰਸਾਤ ਹੋ ਸਕਦੀ ਹੈ। ਜੇ ਬਰਸਾਤ ਹੋ ਜਾਂਦੀ ਹੈ ਤੇ ਪਹਾੜਾਂ ਦੇ ਵਿੱਚ ਬਰਸਾਤ ਹੁੰਦੀ ਹੈ ਤੇ ਪੰਜਾਬ ਦੇ ਕਿੱਦਾਂ ਦੇ ਹਾਲਾਤ ਹੋਣਗੇ? ਕਿਉਂਕਿ ਤੁਸੀਂ ਦੇਖ ਹੀ ਚੁੱਕੇ ਹੋ ਮੰਜ਼ਰ ਕਿ ਕਿੱਦਾਂ ਮੰਜ਼ਰ ਹੁੰਦਾ, ਤਾਂ ਹੁਣ ਕਿਵੇਂ ਦੇ ਹਾਲਾਤ ਹੋਣਗੇ?
ਨਿਤਿਨ ਜੀ, ਜਿਹੜੇ ਰਾਤ ਦੇ ਹਾਲਾਤ ਸੀ ਨਾ, ਮੈਂ ਆਪਣੀ ਲਾਈਫ 'ਚ ਹਜੇ ਤੱਕ ਇੱਦਾਂ ਇੱਦਾਂ ਦੇ ਹਾਲਾਤ ਦੇਖੇ ਨਹੀਂ। ਮੈਂ ਕਿਹਾ ਬਟ ਉਹ ਉਹਨਾਂ ਹਾਲਾਤਾਂ ਦੇ ਵਿੱਚ ਮੈਂ ਐਪਰੀਸ਼ੀਏਟ ਕਰਾਂਗਾ ਰੰਧਾਵਾ ਸਾਹਿਬ ਨੂੰ, ਜਿਨ੍ਹਾਂ ਨੂੰ ਮੈਂ ਜਿੰਨੀ ਵਾਰੀ ਫੋਨ ਕੀਤਾ ਉਹਨਾਂ ਉਨੀ ਵਾਰੀ ਮੈਨੂੰ ਜਵਾਬ ਦਿੱਤਾ ਔਰ ਉਨੀ ਵਾਰੀ ਵਾਪਸ ਮੈਨੂੰ ਫੋਨ ਕਰਕੇ ਦੱਸਿਆ ਨਹੀਂ ਇਦਾਂ ਨਹੀਂ ਇਦਾਂ ਯਾਰ ਇਦਾਂ ਨਹੀਂ, ਮੈਂ ਉਹਨਾਂ ਨੂੰ ਕਹਿ ਦਿੰਦਾ। ਔਰ ਉਹਨਾਂ ਦਾ ਇਹ ਕਹਿਣਾ ਸੀ ਵੀ ਕਿਸੇ ਤਰੀਕੇ ਜੇ ਕੋਈ ਲੋਕ ਫਸ ਗਏ ਆ, ਪਾਣੀ ਨਹੀਂ ਘਟਦਾ, ਸਵੇਰੇ ਜਿਵੇਂ ਹੀ ਲੋ ਲੱਗੇਗੀ ਸਵੇਰੇ ਸਾਢੇ ਪੰਜ ਛੇ ਵਜੇ ਮੈਂ ਤੁਹਾਡੇ ਕੋਲ ਹੈਲੀਕਾਪਟਰ ਭੇਜ ਦਿਆਂਗਾ, ਮੇਰੀ ਗੱਲ ਹੋ ਗਈ ਹੈ ਵੀ ਆਪਾਂ ਰੈਸਕਿਊ ਕਰ ਲਾਂਗੇ ਲੋਕਾਂ ਨੂੰ, ਸੁਰੱਖਿਅਤ ਕੱਢਾਂਗੇ ਉੱਥੋਂ। ਪਰ ਮੈਂ ਇਹ ਗੱਲ ਕਰਨਾ ਨਾਲ ਦੀ ਨਾਲ ਕਿ ਜਿਹੜਾ ਸਾਡਾ ਲੋਕਲ ਪ੍ਰਸ਼ਾਸਨ ਹੈ, ਉਹ ਤਾਂ ਫੋਨ ਕੰਮ ਕਰ ਬੰਦ ਕਰਕੇ ਵੀ ਬੈਠੇ ਸੀ ਕਈ ਲੋਕ।
ਦੇਖਣ ਨੂੰ ਮਿਲਦਾ ਕਿ ਸਰ, ਕਿੱਦਾਂ ਹੁਣ ਤੁਸੀਂ ਸ- ਰਾਤ ਨੂੰ ਗਰਾਊਂਡ ਦੇ ਵਿੱਚ ਉਤਰ ਕੇ ਲੋਕਾਂ ਦੀ ਜਾਇਜ਼ਾ ਲਿਆ, ਲੋਕਾਂ ਨਾਲ ਗੱਲਬਾਤ ਕੀਤੀ ਹੈ, ਜਾਂ ਜੋਖਮ ਚ ਡਾਲ ਕੇ ਕਹਿ ਦਈਏ ਕਿ ਤੁਸੀਂ ਕੰਮ ਕੀਤੇ ਹੈ। ਉੱਦਾਂ ਹੀ ਅੱਜ ਬੜੀ ਸੋਹਣੀ ਗੱਲ ਹੈ ਕਿ ਸੀਐਮ ਸਾਹਿਬ ਆਏ ਸੀ। ਸੀਐਮ ਸਾਹਿਬ ਆਉਣ ਤੋਂ ਬਾਅਦ ਉਹਨਾਂ ਨੇ ਪਾਣੀ ਜਦੋਂ ਦੇਖਿਆ ਕਿ ਪਾਣੀ ਦੇ ਬਾਅਦ ਇੰਤਜ਼ਾਮ ਕੀਤੇ ਗਏ ਸੀ, ਕਾਫੀ ਜ਼ਿਆਦਾ ਇੰਤਜ਼ਾਮ ਕੀਤੇ ਗਏ ਸੀ। ਮਾਨ ਸਰਕਾਰ ਨੂੰ ਖੱਡ ਦੇ ਹਾਲਾਤ ਦਿਖਾ ਦਿੱਤੇ ਜਾਏ, ਰਾਵੀ ਦੇ ਹਾਲਾਤ ਦਿਖਾ ਦਿੱਤੇ ਜਾਏ, ਲੇਕਿਨ ਮਾਨ ਸਰਕਾਰ ਨੇ ਕੀ ਕੀਤਾ? ਉਹ ਅੱਡੇ ਚੋਂ ਹੀ ਮਾੜਾ ਜਿਹਾ ਪਾਣੀ ਦੇਖ ਕੇ ਘਬਰਾ ਕੇ ਵਾਪਸ ਚਲੇ ਗਏ। ਕਿਵੇਂ ਦੇਖਦੇ ਉਹਨੂੰ?
ਦੇਖੋ ਜੀ, ਮਾਨ ਸਾਹਿਬ ਬੜੇ ਦਾਅਵੇ ਕਰਦੇ ਆ ਵੀ ਖੇਤਾਂ ਦਾ ਕਿਸੇ ਨੂੰ ਕੀ ਪਤਾ। ਆਪੋਜੀਸ਼ਨ 'ਚ ਬੈਠੇ ਆ ਜਿਹੜੇ ਕਾਂਗਰਸੀ, ਉਹਨਾਂ ਨੂੰ ਕਹਿੰਦੇ ਆ ਵੀ ਇਹਨਾਂ ਨੂੰ ਕੀ ਪਤਾ ਖੇਤ ਕੀ ਹੁੰਦੇ ਆ, ਇਹਨਾਂ ਨੂੰ ਕੀ ਪਤਾ ਬਾਣ ਦਾ ਮੰਜਾ ਕੀ ਹੁੰਦਾ। ਬਟ ਜੋ ਮੇਰੀ ਸੋਚ ਜਿੱਥੋਂ ਤੱਕ ਕੰਮ ਕਰਦੀ ਹੈ ਕਿ ਉਹਨਾਂ ਬਹੁਤ ਸਰਕਾਰ ਚਲਾਈ ਹੈ, ਐਡਮਿਨਿਸਟ੍ਰੇਸ਼ਨ ਚਲਾਇਆ, ਔਰ ਉਹਨਾਂ ਨੂੰ ਪਤਾ ਵੀ ਐਡਮਿਨਿਸਟ੍ਰੇਸ਼ਨ ਕਿੱਦਾਂ ਚਲਾਉਣਾ ਔਰ ਕਿੱਦਾਂ ਅਫਸਰਾਂ ਕੋਲੋਂ ਕੰਮ ਲੈਣਾ। ਫੇਲੀਅਰ ਹੋ ਗਿਆ ਜੀ ਇਹਨਾਂ ਦਾ ਸਾਰਾ ਸਿਸਟਮ। ਚਾਰ ਸਾਲ ਦੇ ਵਿੱਚ ਤੁਸੀਂ ਵੀ ਦੇਖਿਆ ਕੀ ਹੋ ਰਿਹਾ। ਇੱਥੇ ਇੱਕ ਇੰਡਸਟਰੀ ਹੈ ਛੋਟੀ ਜਿਹੀ ਕ੍ਰੈਸ਼ਰ, ਠੀਕ ਹੈ ਜੀ, ਇੱਥੇ ਕਿੰਨੇ ਲੋਕਾਂ ਦਾ ਰੁਜ਼ਗਾਰ ਜਿਹੜਾ ਹੈ ਉਹ ਕ੍ਰੈਸ਼ਰ ਦੇ ਸਿਰ ਤੇ ਚੱਲ ਰਿਹਾ ਹੈ। ਕਿੰਨੇ ਲੋਕ ਜਿਹੜੇ ਇੱਥੋਂ ਬੇਰੁਜ਼ਗਾਰ ਹੋਏ ਸਿਰਫ ਕ੍ਰੈਸ਼ਰ ਨਾ ਚੱਲਣ ਕਰਕੇ। ਉਹ ਕਿਉਂ? ਇਹਨਾਂ ਕੋਲ ਇੱਕ ਮਾਈਨਿੰਗ ਦੀ ਪਾਲਿਸੀ ਨਹੀਂ ਚਾਰ ਸਾਲ 'ਚ ਬਣ ਪਾਈ। ਉਹ ਸਰਕਾਰ ਕੀ ਕਰੇਗੀ? ਦੇਖੋ ਨਾ, ਉਹ ਸਰਕਾਰ ਕੀ ਕਰੇਗੀ ਜਿਹਦੇ ਕੋਲ ਇੱਕ ਮਾਈਨਿੰਗ ਦੀ ਚਾਰ ਸਾਲ 'ਚ ਪਾਲਿਸੀ ਨਹੀਂ ਬਣ ਪਾਉਂਦੀ ਵੀ ਠੀਕ ਹੈ, ਆਪਾਂ ਕਿਸ ਤਰ੍ਹਾਂ ਜਿਹੜਾ ਹੈ ਇੱਕ ਇੰਡਸਟਰੀ ਨੂੰ, ਇਹ ਇੰਡਸਟਰੀ ਹੈ ਜੀ, ਇਹ ਟੈਕਸ ਦਿੰਦੀ ਹੈ ਗਵਰਨਮੈਂਟ ਨੂੰ। ਤੁਹਾਨੂੰ ਟੈਕਸ ਆਏਗਾ ਤੇ ਤੁਹਾਡੀ ਸਰਕਾਰ ਚੱਲੇਗੀ। ਤੇ ਜੇ ਤੁਸੀਂ ਰੈਵਨਿਊ ਵਾਲੇ ਅਹ, ਜਿੱਥੋਂ ਤੁਹਾਨੂੰ ਰੈਵਨਿਊ ਗਵਰਨਮੈਂਟ ਨੂੰ ਆਣਾ, ਤੁਸੀਂ ਉਹ ਬੰਦ ਹੀ ਕਰ ਦੋਗੇ ਇੰਡਸਟਰੀ, ਤੇ ਉਹ ਕਿੱਥੋਂ ਰੈਵਨਿਊ ਲਓਗੇ? ਇਹਨਾਂ ਕੋਲ ਇੱਕ ਪਾਲਿਸੀ ਨਹੀਂ ਬਣੀ। ਔਰ ਪਾਲਿਸੀ ਨਾ ਬਣਨ ਦਾ ਕਾਰਨ ਕੀ ਹੈ? ਜਿਹੜੇ ਕੁਝ ਇਹਨਾਂ ਦੇ ਚਹੇਤੇ ਹੈ, ਉਹ ਆਪਣਾ ਮਾ- ਅ- ਅ- ਉਹਨਾਂ ਦੇ ਕ੍ਰੈਸ਼ਰ ਚੱਲ ਰਹੇ, ਇੱਕ ਦੋ ਮਾਈਨਿੰਗ ਚੱਲ ਰਹੀ ਹੈ, ਜਿੱਥੇ ਲੋਕਾਂ ਨੂੰ ਥ੍ਰੈਟ ਕਰ ਰਹੇ ਕੁਝ ਲੋਕ। ਰਾਤ ਜਦੋਂ ਪਿੱਛੋਂ ਇਹਨਾਂ ਨੇ ਨਹਿਰ ਤੋੜਨੀ ਸੀਗੀ, ਕੁਝ ਕ੍ਰੈਸ਼ਰਾਂ ਵਾਲੇ ਜਿਹੜੇ ਉਹ ਨਹਿਰ ਤੋੜਨ ਨਹੀਂ ਸੀ ਦਿੰਦੇ, ਇੱਕ ਦੋ ਬੰਦੇ ਕੁਝ ਇਦਾਂ ਦਾ ਜੋ ਮੈਨੂੰ ਸਵੇਰੇ ਪਤਾ ਲੱਗਿਆ। ਫਿਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਰਾਤ ਮੈਨੂੰ ਦੱਸਦੇ, ਉਹਨਾਂ ਦੇ ਪਿਸਤੌਲ ਵੀ ਵੇਖ ਲੈਂਦੇ ਤੇ ਉਹਨਾਂ ਦੇ ਬਾਊਂਸਰ ਵੀ ਦੇਖ ਲੈਂਦੇ ਵੀ ਕਿਹੜਾ ਹੈ ਜਿਹੜਾ ਆ ਕੇ ਬਾਹਰੋਂ ਸਾਡੇ ਇਲਾਕੇ ਨੂੰ ਥ੍ਰੈਟ ਕਰੇਗਾ। ਯਾਰ ਠੀਕ ਹੈ, ਤੁਸੀਂ ਇੱਥੇ ਕਾਰੋਬਾਰ ਕਰਨ ਆਏ ਹੋ ਜੀ, ਸਦਕੇ ਕਰੋ, ਲੋਕਾਂ ਦਾ ਸਮਰਥਨ ਕਰੋ। ਜੇ ਲੋਕਾਂ ਦੇ ਜਾਨ ਮਾਲ ਦਾ ਨੁਕਸਾਨ ਹੋ ਰਿਹਾ, ਕ੍ਰੈਸ਼ਰਾਂ ਦਾ ਕੀ ਹੈ, ਚਾਰ ਕਨਵੇਅਰਾਂ ਹੀ ਹੈ, ਜੇ ਚਲੀਆਂ ਵੀ ਜਾਣਗੀਆਂ ਫਿਰ ਉਹ- ਉਹਨਾਂ ਨੂੰ ਆਪਾਂ ਕਰ ਲਾਂਗੇ ਇੰਸ਼ੋਰਡ ਨੇ, ਨਾਲ ਨਾਲ ਆਪਾਂ ਉਹ ਤੋਂ ਪੈਸੇ ਕਮਾਣੇ ਆ। ਹੁਣ ਕਿਸੇ ਗਰੀਬ ਦਾ ਘਰ ਡਿੱਗ ਪਿਆ, ਟੁੱਟ ਗਿਆ, ਇੱਕ ਘਰ ਮੈਂ ਸਵੇਰੇ ਗਿਆ, ਉਹਨਾਂ ਦਾ ਤਿੰਨ ਦਿਨ ਬਾਅਦ ਵਿਆਹ ਜੀ, ਦਿਹਾੜੀਦਾਰ ਬੰਦਾ ਉਹ ਉਹ- ਉੱਥੇ ਇੱਕ ਕੁੜੀ ਉਹਨਾਂ ਦੀ ਉਹ ਟੇਲਰਿੰਗ ਕਰਦੀ ਹੈ, ਕੱਪੜੇ ਸੀ ਕੇ ਵਿਚਾਰੇ ਆਪਣਾ ਗੁਜ਼ਾਰਾ ਕਰ ਰਹੇ ਹੈ, ਤੇ ਉਹਨਾਂ ਦਾ ਚਾਰ ਦਿਨ ਬਾਅਦ ਉਹਨਾਂ ਦੇ ਘਰ ਵਿਆਹ, ਤੇ ਉਹਨਾਂ ਨੇ ਕੱਲ੍ਹ ਹੀ ਵਰੀ ਦਾ ਸਮਾਨ ਤੇ ਕੋਈ ਗਹਿਣੇ ਗੱਟੇ।